ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਪਬਲਿਕ ਕਾਲਜ ਦੇ ਵਿੱਚ ਆਰਟਸ ਵਿਭਾਗ ਦੇ ਨਈ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਦਾ ਪ੍ਰੋਜੈਕਟ ਕਰੀਬ ਪੰਜਾਹ ਲੱਖ ਦੇ ਕਰੀਬ ਦਾ ਪ੍ਰੋਜੈਕਟ ਹੈ ਔਰ ਇਸ ਦੇ ਨਾਲ ਜਿਹੜੇ ਵਿਦਿਆਰਥੀਆਂ ਨੂੰ ਚੰਗੀ ਮੰਨ ਲਓ ਇੱਕ ਅੱਛੀ ਸਿੱਖਿਆ ਲੈਣ ਦੇ ਲਈ ਅ, ਚੰਗੀ ਇਮਾਰਤ ਮਿਲੇਗੀ। ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਜਿਨ੍ਹਾਂ ਨੇ ਦੱਸਿਆ ਕਿ ਪਬਲਿਕ ਕਾਲਜ ਦੇ ਜਿਹੜੀ ਇਮਾਰਤ ਹੈ ਉਸ ਦੇ ਲਈ ਪੈਸੇ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹ ਜਿਹੜੇ ਮੁਲਾਜ਼ਮਾਂ ਦੇ ਮੁੱਦੇ ਹੈ ਉਹਨਾਂ ਦੇ ਲਈ ਵੀ ਸਰਕਾਰ ਬਾਤਚੀਤ ਕਰ ਰਹੀ ਹੈ, ਮੁਲਾਜ਼ਮਾਂ ਦੀ ਵੀ ਗੱਲਾਂ ਸੁਣੀਆਂ ਜਾਣਗੀਆਂ।
ਦੇਖੋ, ਅ, ਵੈਸੇ ਤਾਂ ਸਾਡਾ ਕਾਲਜ ਹੈ ਜਿਹੜਾ ਪਬਲਿਕ ਕਾਲਜ ਸਮਾਣਾ, ਇਹ ਨੇੜੇ ਤੇੜੇ ਦੇ ਬਹੁਤ ਦੂਰ ਦੂਰ ਤੱਕ ਜਿਹੜਾ ਹੈਗਾ ਬੱਚੇ ਇਸ ਤੋਂ ਜਿਹੜਾ ਫਾਇਦਾ ਤੱਕਦੇ ਨੇ, ਨੇੜੇ ਦੇ ਵੀ ਦੂਰ ਤੋਂ ਵੀ ਆਉਂਦੇ ਨੇ ਬੱਚੇ। ਔਰ ਆਰਟ ਬਲਾਕ ਦਾ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਔਰ ਸਾਡੇ ਨਾਲ ਡੀਸੀ ਸਾਹਿਬ ਆਏ ਨੇ, ਪਰੀ ਸਾਹਿਬ ਔਰ ਐਸਡੀਐਮ ਪ੍ਰਿੰਸੀਪਲ, ਹੋਰ ਸਾਰਾ ਸਟਾਫ। ਔਰ ਇੱਥੇ ਆਇਆ ਤਾਂ ਮੈਂ ਵੀ ਆਪਣੇ ਜਿਹੜਾ ਮਾੜਾ ਮੋਟਾ ਯੋਗਦਾਨ, ਮੈਂ ਵੀ ਪੰਜ ਲੱਖ ਰੁਪਈਆ ਮੈਂ ਵੀ ਇਹ 'ਚ ਜਿਹੜਾ ਹੈਗਾ ਯੋਗਦਾਨ ਪਾਵਾਂਗੇ।
ਥੋੜਾ ਥੋੜਾ ਹੋਰ ਵਧਾਓ, ਤੁਸੀਂ ਤਾਂ ਵਧਾਓ।
ਅਸੀਂ ਕੰਪਲੀਟ ਕਰਾਉਣਾ, ਇਕੱਲੇ ਪੈਸੇ ਲੈਣੇ, ਕੰਪਲੀਟ ਕਰਵਾਉਣਾ ਸੀ। ਪੰਜ ਲੱਖ ਨਾਲ ਵੀ ਨਹੀਂ ਹੋਣਾ, ਕੰਪਲੀਟ ਕਰਾਂਗੇ।
ਠੀਕ ਹੈ,
ਜਿੱਥੋਂ ਵੀ ਫੰਡ ਅਰੇਂਜ ਹੋਊਗਾ ਉਹ ਕਰਕੇ ਇਹਦਾ ਕੰਮ ਹੈ ਜਿਹੜਾ ਕਰਵਾ ਕੇ ਦੇਵਾਂਗੇ।
ਠੀਕ ਹੈ ਸਰ, ਵਿਰੋਧੀਆਂ ਬੜੇ ਵਿਰੋਧ ਕਰ ਰਹੇ ਹੈ, ਤੁਸੀਂ ਦੇਖ ਰਹੇ ਹੋ ਅੱਜ ਵੀ ਪਟਿਆਲਾ ਦੇ ਵਿੱਚ ਪ੍ਰਦਰਸ਼ਨ ਹੋਇਆ ਹੈ। ਵੜਿੰਗ ਸਾਹਿਬ ਆਏ ਥੇ, ਕਹਿੰਦੇ ਜਿਹੜੇ ਮਹਿੰਗਾਈ ਹੈ, ਪੈਟਰੋਲ ਵਧਾਤਾ, ਡੀਜ਼ਲ ਵਧਾਤੇ, ਬਿਜਲੀ ਦੇ ਰੇਟ ਵਧਾਤੇ, ਕਿਆ ਇਸ ਤੇ ਤੁਸੀਂ ਕਿਆ ਕਹਿਣਾ ਤੁਹਾਡਾ?
ਮੋਦੀ ਰੋਜ਼ ਵਧਾਉਂਦਾ, ਉਹਦੇ ਖਿਲਾਫ ਕਦੇ ਬੋਲੇ? ਸਾਡੇ ਅਸੀਂ ਪਿਛਲੇ ਢਾਈ ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ, ਕੋਈ ਵਧਾਇਆ ਕੋਈ ਰੇਟ? ਹੁਣ ਜੇ ਸਰਕਾਰ ਚਲਾਉਣੀ ਆ ਉਹਦੇ ਵਾਸਤੇ ਮਾੜਾ ਮੋਟਾ ਤਾਂ ਆਪਾਂ ਨੂੰ ਕੰਪਰੋਮਾਈਜ਼ ਕਰਨਾ ਪੈਣਾ। ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਚੰਗੀ ਐਜੂਕੇਸ਼ਨ ਕਰ ਰਹੇ ਹਾਂ, ਹੈਲਥ 'ਤੇ ਅਸੀਂ ਕੰਮ ਕਰ ਰਹੇ ਹਾਂ, ਫਿਰ ਉਹ ਕਿੱਥੋਂ ਰੈਵਨਿਊ ਕਿਤੋਂ ਤਾਂ ਲੈਣੇ ਪੈਣਾ। ਸੋ ਇਸ ਕਰਕੇ ਉਹਨਾਂ ਦਾ ਹੁਣ ਵਿਰੋਧ 'ਚ ਨੇ, ਉਹਨਾਂ ਨੇ ਵਿਰੋਧ ਹੀ ਕਰਨਾ ਔਰ ਵਿਰੋਧ ਕਰਦੇ ਹੀ ਰਹਿਣ ਸਾਰੀ ਉਮਰ, ਕਿਉਂਕਿ ਉਹਨਾਂ ਨੇ ਹੁਣ ਰੂਲ ਰੂਲਿੰਗ ਪਾਰਟੀ ਦੇ ਵਿੱਚ ਆਉਣਾ ਕੋਈ ਨਹੀਂ, ਕਿਉਂਕਿ ਜੇ ਉਹਨਾਂ ਨੇ ਕੁਝ ਚੰਗਾ ਕੀਤਾ ਹੁੰਦਾ ਤਾਂ ਉਹਨੂੰ ਅੱਜ ਉਹਨਾਂ ਨੂੰ ਅੱਜ ਵਿਰੋਧੀ ਪਾਰਟੀ 'ਚ ਨਾ ਬੈਠਣਾ ਹੁੰਦਾ, ਵਿਰੋਧ 'ਚ ਨਾ ਬੈਠਣਾ ਹੁੰਦਾ। ਸੋ ਇਸ ਕਰਕੇ ਉਹਨਾਂ ਦੀ ਮਜਬੂਰੀ ਆ, ਆਪਣੇ ਆਪ ਨੂੰ ਜਿਉਂਦਾ ਰੱਖਣ ਵਾਸਤੇ ਉਹਨਾਂ ਨੇ ਇੰਨਾ ਕੁ ਤਾਂ ਕਰਨਾ ਹੀ ਪੈਣਾ।
ਡਾਕਟਰ ਔਰ ਬਿਜਲੀ ਕਾਮੇ ਹੜਤਾਲ ਤੇ ਹੈ, ਪ੍ਰਭਾਵਿਤ ਤਾਂ ਹੋ ਹੀ ਰਹੇ ਦੇਖੋ ਉਸ ਤੋਂ ਕਮ ਮੁ- ਮੁਲਾਜ਼ਮ ਜਿਹੜੇ।
ਨਹੀਂ ਨਹੀਂ, ਦੇਖੋ, ਜਿਹੜਾ ਇਸ਼ੂ ਹੋਇਆ ਉਹਨੂੰ ਉਹਨੂੰ ਹੱਲ ਕਰਨ ਵਾਸਤੇ ਲਗਾਤਾਰ ਗੱਲਬਾਤ ਜਿਹੜੀ ਚੱਲ ਰਹੀ ਹੈ, ਮੈਨੂੰ ਲੱਗਦਾ ਜਲਦੀ ਹੈ ਜਿਹੜਾ ਉਹ ਮਸਲਾ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.